ਕੀ ਹਾਲ ਚਾਲ ਵੀਰ ਜੀ? ਹੋਰ ਸਭ ਠੀਕ ਆ ਮਿੱਤਰ ਪਿਆਰੇ? ਆਪਾਂ ਜੀ ਇਹ ਭਿੰਡੀ ਲਾਈ ਸੀ ਦਸ ਤਰੀਕ ਨੂੰ, ਸੁੱਕੀ ਪੈਲੀ ਚੋਭਣੀ ਸ਼ੁਰੂ ਕਰਤੀ। ਆਪ ਹੀ ਲਾਈ ਆ, ਕੋਈ ਲੇਬਰ ਨਹੀਂ ਸੀ ਲਾਈ ਆਪਾਂ। ਤੇ ਪੰਦਰਾਂ ਤਰੀਕ ਨੂੰ ਆਪਾਂ ਪਾਣੀ ਸ਼ੁਰੂ ਕਰਤਾ ਸੀ ਲਾਉਣਾ। ਤੇ ਬਾਕੀ ਜਰਮੀਨੇਸ਼ਨ ਵਧੀਆ ਹੋਈ ਆ, ਕਿਉਂਕਿ ਆਪਾਂ ਉਧਰ ਕਰੇਲਿਆਂ ਵਾਲੇ ਚੱਕਰ 'ਚ ਲੱਗੇ ਰਹੇ ਹਾਂ, ਇਸ ਕਰਕੇ ਵੀਡੀਓ ਨਹੀਂ ਪਾਈ ਗਈ। ਕਰੇਲਿਆਂ ਦੀ ਸਗੋਂ ਪਹਿਲੋਂ ਪਾਤੀ, ਕੰਮ ਲਾਉਣ ਦਾ ਸੀ ਕਰੇਲੇ ਕਰੂਲੇ। ਤੇ ਇਹ ਕਰਕੇ ਆਵੇ ਅੱਧਾ ਕਿੱਲਾ ਆਪਾਂ ਭਿੰਡੀ ਲਾਈ ਆ। ਆਹ ਸਾਰੀ ਵੇਖੋ ਜਰਮੀਨੇਸ਼ਨ। ਤੇ ਬਾਕੀ ਚਲੋ ਮਹਾਰਾਜ ਨੇ ਮੀਂਹ ਤਾਂ ਹਰ ਇੱਕ ਥਾਂ ਪਾਇਆ, ਬਾਕੀ ਥਾਂ ਨੁਕਸਾਨ ਬੜਾ ਕੀਤਾ ਵਾ। ਆਪਣੇ ਮਹਾਰਾਜ ਦੀ ਕਿਰਪਾ ਰਹੀ ਆ, ਮੀਂਹ ਤੇ ਪਿਆ ਵਾ ਤੇ ਪਰ ਨੁਕਸਾਨ ਤੋਂ ਬਚਾ ਰਿਹਾ। ਆਵੇ ਇੱਕ ਦੂਜਾ ਨੰਬਰ ਆਪਣੇ ਮੋਥਰਾ ਬੜਾ ਹੁੰਦਾ ਜੇ, ਇਸ ਪੈਲੀ 'ਚ ਘੱਟ ਆ। ਇਹ 'ਚ ਇੱਕ ਵਾਰ ਝੋਨਾ ਲੱਗਾ ਸੀ ਪਿਛਲੀ ਵਾਰ ਵੀ, ਇਹ 'ਚ ਸਗੋਂ ਭਿੰਡੀ ਸੀ, ਉਹ ਪਿੱਛੇ ਥੋੜ੍ਹੀ ਜਿਹੀ ਗੋਭੀ ਸੀ। ਤੇ ਇੱਧਰ ਘੱਟ ਆ, ਉੱਧਰ ਕਨਾਲ ਕੁ ਥਾਂ 'ਚ ਮੋਥਰਾ ਜ਼ਿਆਦਾ ਵਾ। ਉਹ ਇਸ ਕਰਕੇ ਵਾਹ ਕੇ ਅੱਡ ਹੀ ਬੀਜੀ, ਆਹ ਵੱਖਰੀ ਵਾਹ ਕੇ ਬੀਜੀ, ਕਰਾਇਆ ਵੀ ਅੱਡੋ ਅੱਡ ਹੀ ਮਰਾਇਆ ਕੰਪਿਊਟਰ ਵੀ ਉੱਧਰੋਂ ਚੁੱਕ ਕੇ ਇੱਧਰ ਮਿੱਟੀ ਆਈ ਜਦੋਂ ਹੇਠਾਂ ਉੱਤੇ ਆਈ। ਤੇ ਇੱਧਰ ਆਪਾਂ ਲਾਈਨ ਇੱਕ ਇੱਕ ਲਾਈ ਵੀ ਜਵਾਕ ਲੱਗੇ। ਇੱਧਰ ਥੋੜ੍ਹੀ ਜਿਹੀ ਵਿਰਲੀ ਆ ਭਿੰਡੀ, ਬੀਜ ਹੈਗਾ ਆਪਣੇ ਕੋਲੇ ਜੇ ਕਿੱਲੋ ਕੁ, ਚੋਭ ਦਿੰਦੇ ਆਪੇ ਨਿੱਕੀ ਵੱਡੀ ਹੁੰਦੀ ਰਹੂਗੀ। ਤੇ ਬਾਕੀ ਇੱਧਰ ਤੇ ਵੇਖੋ ਨਾ, ਲਾਈਨਾਂ ਬਿਲਕੁਲ ਹੀ ਭਰੀਆਂ ਪਈਆਂ। ਬਾਕੀ ਥੋੜ੍ਹਾ ਬਹੁਤਾ ਨਿੱਕੀ ਦਾ ਫਰਕ ਹੋਊਗਾ, ਕਿਤੇ ਦਾਣਾ ਮਰਿਆ ਹੋਊਗਾ। ਬਾਕੀ ਜਰਮੀਨੇਸ਼ਨ ਬਹੁਤ ਵਧੀਆ ਆਈ। ਦੱਸਿਓ ਕਿਹੜੇ ਕਿਹੜੇ ਭਰਾ ਨੇ ਲਾਈ ਆ ਤੇ ਕਿਹਦੀ ਕਿਹਦੀ ਭਿੰਡੀ ਉੱਗੀ ਉੱਗੀ ਆ। ਆਪਾਂ ਨੂੰ ਆਹ ਵੱਤਰ ਆਉਂਦੀ ਆ ਤੇ ਗੋਡੀ ਕਰਾ ਦੇਣੀ ਇੱਕ। ਦੂਜਾ ਗੰਦ ਤੇ ਆਪਣੇ ਨੇ ਸਟੈਂਪ ਦਵਾਈ ਕਰ ਦਈਦੀ, ਆਰਸੀ ਜੀ ਦੂਰ ਹੀ ਕਰੀਦੀ ਆ ਨਿੱਕੀ ਡਰਮੀ ਨਾਲ। ਤੇ ਮੁਰਕ ਮੁਰਕਾ, ਕਈ ਲੋਕ ਇਹਨੂੰ ਮੋਥਰਾ ਕਹਿ ਦਿੰਦੇ, ਸਾਡੇ ਇੱਧਰ ਮੁਰਕ ਕਹਿੰਦੇ। ਇੱਕ ਗੋਡੀ ਦਾ ਮੁੜ ਕੇ ਹੋਰ ਕੁਛ ਨਹੀਂ ਕਰਨਾ। ਅਜੇ ਤੱਕ ਇਹਨੂੰ ਕੋਈ ਸਪਰੇਅ ਨਹੀਂ ਕੀਤੀ ਅਜੇ ਤਰ੍ਹਾਂ। ਠੀਕ ਹੈ ਵੀਰ ਜੀ, ਓਕੇ ਜੀ, ਬਾਏ।